ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਵੀ ਬਾਸਮਤੀ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਪੰਜਾਬ ਦੀਆਂ ਮੰਡੀਆਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ। ਅੰਮ੍ਰਿਤਸਰ ਮੰਡੀ ਬਹੀ ਰਹੀ ਹੈ ਅਠਾਈ ਸੌ ਤੋਂ ਲੈ ਕੇ ਚੌਂਤੀ ਸੌ ਇਕਹੱਤਰ ਰੁਪਏ ਜੀ। ਬਟਾਲਾ ਮੰਡੀ ਰਹੀ ਹੈ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਰੁਪਏ ਜੀ। ਜੰਡਿਆਲਾ ਗੁਰੂ ਰਹੀ ਹੈ ਸਾਢੇ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਤੇ ਪੰਜਾਹ ਰੁਪਈਆਂ ਤੱਕ। ਸਮਾਣਾ ਮੰਡੀ ਰਹੀ ਹੈ ਬਾਈ ਇਕੱਤੀ ਸੌ ਅੱਸੀ ਰੁਪਏ। ਖਨੌਰੀ ਮੰਡੀ ਰਹੀ ਹੈ ਬੱਤੀ ਸੌ ਅੱਸੀ ਰੁਪਏ। ਤਰਨਤਾਰਨ ਮੰਡੀ ਰਹੀ ਹੈ ਅਠਾਈ ਸੌ ਇਕਵੰਜਾ ਤੋਂ ਲੈ ਕੇ ਬੱਤੀ ਸੌ ਤੇ ਛਿਆਹਠ ਰੁਪਏ ਬਾਈ। ਉਸ ਤੋਂ ਬਾਅਦ ਸੰਗਰੂਰ ਮੰਡੀ ਰਹੀ ਹੈ ਇਕੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ ਜੀ। ਪਾਤੜਾਂ ਮੰਡੀ ਰਹੀ ਹੈ ਇਕੱਤੀ ਸੌ ਵੀਹ ਰੁਪਈਆਂ ਤੋਂ ਲੈ ਕੇ ਚੌਂਤੀ ਸੌ ਰੁਪਏ। ਨਾਭਾ ਮੰਡੀ ਰਹੀ ਹੈ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਜੀ। ਰਾਜਪੁਰਾ ਮੰਡੀ ਰਹੀ ਹੈ ਇਕੱਤੀ ਸੌ ਰੁਪਏ। ਕੋਟਕਪੂਰਾ ਮੰਡੀ ਰਹੀ ਹੈ ਤੇਤੀ ਸੌ ਪਚਾਸੀ ਰੁਪਏ ਤੱਕ ਜੀ, ਸਤਾਈ ਸੌ ਤੇ ਪੈਂਹਠ ਰੁਪਈਆਂ ਤੋਂ ਲੈ ਕੇ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਦਿੱਲੀ ਦੇ ਨਾਲ ਲੱਗਦੀਆਂ ਮੰਡੀਆਂ ਦੀ, ਨਰੇਲਾ ਮੰਡੀ ਰਹੀ ਹੈ ਜੀ ਤੇਤੀ ਸੌ ਇੱਕ ਰੁਪਏ। ਅਲੀਗੜ੍ਹ ਮੰਡੀ ਰਹੀ ਹੈ ਤਿੰਨ ਹਜ਼ਾਰ ਇਕਹੱਤਰ ਰੁਪਏ। ਬਜੋਈ ਮੰਡੀ ਰਹੀ ਹੈ ਚੌਵੀ ਸੌ ਇੱਕ ਰੁਪਏ। ਗੁੜਮਤੇਸ਼ਵਰ ਮੰਡੀ ਰਹੀ ਹੈ ਬੱਤੀ ਸੌ ਪਝੱਤਰ ਰੁਪਏ। ਜੰਗੀਰਾਬਾਦ ਮੰਡੀ ਰਹੀ ਹੈ ਤੇਤੀ ਸੌ ਇਕਵੰਜਾ ਰੁਪਏ। ਗੁਲਾਵੱਠੀ ਮੰਡੀ ਰਹੀ ਹੈ ਇਕੱਤੀ ਸੌ ਤਰਵੰਜਾ ਰੁਪਏ। ਸ਼ਾਹਜਹਾਨਪੁਰ ਮੰਡੀ ਰਹੀ ਹੈ ਅਠਾਈ ਸੌ ਰੁਪਏ ਤੇ ਕੋਸੀਕਾਲਾ ਮੰਡੀ ਰਹੀ ਹੈ ਇਕੱਤੀ ਸੌ ਤੇ ਉਣੰਜਾ ਰੁਪਏ ਜੀ। ਫਿਰ ਗੱਲ ਕਰੀਏ ਕਰਨਾਲ ਮੰਡੀ ਤੇਤੀ ਸੌ, ਤਿਰਵਾੜੀ ਮੰਡੀ ਬੱਤੀ ਸੌ ਤਿਰਾਸੀ, ਇੰਦਰੀ ਮੰਡੀ ਬੱਤੀ ਸੌ ਨੱਬੇ, ਘਰੋਡਾ ਮੰਡੀ ਇਕੱਤੀ ਸੌ ਪੱਚੀ, ਟੋਹਾਣਾ ਮੰਡੀ ਚੌਂਤੀ ਸੌ ਇਕੱਤੀ ਰੁਪਏ, ਚੀਕਾ ਮੰਡੀ ਬੱਤੀ ਸੌ ਰੁਪਏ ਜੀ। ਕੁਰਕਸ਼ੇਤਰ ਮੰਡੀ ਬੱਤੀ ਸੌ ਸੱਤਰ ਰੁਪਏ, ਫਤਿਹਾਬਾਦ ਮੰਡੀ ਇਕੱਤੀ ਸੌ ਇਕੱਤੀ ਰੁਪਏ, ਲਾਡਵਾ ਮੰਡੀ ਤੇਤੀ ਸੌ ਪੈਂਹਠ ਰੁਪਏ, ਹੋਡਲ ਮੰਡੀ ਤਿੰਨ ਹਜ਼ਾਰ ਜੀ ਤੇ ਕੈਥਲ ਮੰਡੀ ਰਹੀ ਹੈ ਇਕੱਤੀ ਸੌ ਤੇ ਚਾਲੀ ਰੁਪਏ ਬਾਈ। ਇਹ ਸੀਗੇ ਬਾਈ ਅੱਜ ਦੀਆਂ ਬਾਸਮਤੀ ਮੰਡੀਆਂ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ ਜੀ। ਇਹ ਅੱਜ ਦੇ ਰੇਟ ਸੀਗੇ। ਅੱਗੇ ਦੀ ਜਾਣਕਾਰੀ ਦੇ ਲਈ ਕੱਲ ਨੂੰ ਇਸੇ ਟਾਈਮ ਫੇਰ ਲਾਈਵ ਹੋਵਾਂਗੇ। ਧੰਨਵਾਦ, ਰੱਬ ਰਾਖਾ।